ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਕਈ ਮਹੀਨੇ ਪਹਿਲਾਂ ਵਿਹਲੇ ਬੈਠੇ ਰਹੇ ਆ ਤੇ ਪਹਿਲਾ ਦਿਨ ਅੱਜ ਕੰਮ ਤੇ, ਜੋਬ ਮਿਲ ਗਈ ਆ। ਜਿਵੇਂ 7-8 ਸਾਲ ਦਾ ਆਪਣਾ ਐਕਸਪੀਰੀਅੰਸ ਇੱਥੇ ਟਰੱਕ ਚਲਾਉਂਦੇ ਨੂੰ ਹੋ ਗਏ, 7-8 ਸਾਲ ਹੋ ਗਏ ਤਕਰੀਬਨ। ਤੇ ਪਰ ਕੰਮ ਦੀ ਇੰਨੀ ਮੰਦੀ ਕਰਕੇ ਕੰਮ ਨਹੀਂ ਮਿਲਿਆ। ਅੱਜ ਆਪਣਾ ਪਹਿਲਾ ਦਿਨ ਆ, ਬਾਈ ਹੁਣਾਂ ਕੋਲੇ ਆ, ਤੁਹਾਨੂੰ ਸਾਰਾ ਆਪਾਂ ਦੱਸਾਂਗੇ। ਕੰਪਨੀ ਓਨਰ ਡਰਾਈਵਰ ਦਾ, ਓਨਰ ਡਰਾਈਵਰ ਆ ਬਾਈ ਆਪਣਾ, ਉਹਦੇ ਕੋਲ ਕੰਮ ਕਰਨ ਲੱਗੇ ਆ। ਪਹਿਲਾ ਦਿਨ ਆ, ਤੁਹਾਨੂੰ ਸਾਰਾ ਵਿਖਾਵਾਂਗੇ ਰਨ, ਸਾਰਾ ਵੀ ਕੀ ਸਿਸਟਮ ਚੱਲਦਾ ਉਹ ਵਿਖਾਵਾਂਗੇ। ਤੇ ਪਹਿਲਾਂ ਮਤਲਬ ਜਾ ਕੇ ਤਾਂ ਆਏ ਆ, ਇੱਕ ਥਾਂ ਵੇਖਿਆ ਵਾ, ਪਰ ਤੁਹਾਨੂੰ ਸਾਰਾ ਵਿਖਾਵਾਂਗੇ। ਇੱਥੋਂ ਜਾਣਾ ਆਪਾਂ ਵੈਲਿੰਗਟਨ, ਪਹਿਲਾਂ ਜਾਣਾ ਨਿਊ ਪਲਾਈਮਾਊਥ, ਨਿਊ ਪਲਾਈਮਾਊਥ ਤੋਂ ਵੈਲਿੰਗਟਨ ਜਾਣਾ, ਇਹ ਰਨ ਆ। ਫਿਰ ਵਾਪਸੀ ਤੇ ਲੋਡ ਆਪਣਾ ਕੀਤਾ ਹੋਇਆ, ਸਟ੍ਰੈਪਾਂ ਵੱਜੀਆਂ, ਸਾਰਾ ਕੁਝ ਤੁਹਾਨੂੰ ਸਾਰਾ ਡਿਟੇਲ ਨਾਲ ਸਮਝਾਵਾਂਗੇ। ਵੀਡੀਓ ਨੂੰ ਪੂਰੀ ਵੇਖਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣ ਰਹੀ ਆ। ਹੁਣ ਰੈਗੂਲਰ ਵੀਡੀਓ ਪਾਇਆ ਕਰਾਂਗੇ ਤੇ ਬਾਕੀ ਆਪਾਂ ਹੈਲਥ ਐਂਡ ਸੇਫਟੀ ਦੇ ਧਿਆਨ 'ਚ ਰੱਖ ਕੇ, ਕੋਈ ਵੀਰ ਇੱਥੋਂ ਦਾ ਐ ਨਾ ਕਵੇ ਵੀਡੀਓ ਵਾਲਾ, ਆਪਾਂ ਟਰੱਕ ਚਲਾਉਂਦੇ ਦਾ ਕਦੇ ਬਣਾਈ ਨਹੀਂ, ਪਿੱਛੇ ਵੀ ਇੱਕ ਦੋ ਪਾਈਆਂ ਵਾ, ਪਰ ਵਧੀਆ ਤਰੀਕੇ ਨਾਲ ਬਣਾਵਾਂਗੇ ਕਿ ਤੁਹਾਨੂੰ ਕੋਈ ਕੰਪਲੇਂਟ ਨਾ ਆਵੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ। ਤੇ ਹੁਣ ਆਪਾਂ ਤਿਆਰੀ ਆ, ਬਸ ਆ ਲੌਗ ਬੁੱਕ ਭਰਨ ਲੱਗੇ ਆ। ਕੱਲ ਦਾ ਡੇ ਆਫ ਸੀਗਾ, ਫਿਰ ਆਪਾਂ ਚੱਲਦੇ ਆ, ਪਾਉਨੇ ਚਾਲੇ ਤੇ ਤੁਹਾਨੂੰ ਸਾਰਾ ਦੱਸਾਂਗੇ ਕਿਹੜੀ ਕੰਪਨੀ ਆ, ਕੀ ਆ, ਸਾਰਾ ਇੱਥੋਂ ਦਾ ਸਿਸਟਮ। ਤੇ ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ। ਆ ਪਿੱਛੇ ਜਿਹੜੀ ਵੀਡੀਓ ਬਣਾਈ ਸੀ ਨਾ ਇੱਕ ਆਪਾਂ ਪਾਈ ਬਾਈ ਟਰੱਕ ਦੀ ਪਾਈ ਸੀਗੀ, ਤੇ ਬਾਈ ਹੋਣੀ ਕਮੈਂਟ ਕਰਦੇ ਸੀ ਵੀ ਟਰੱਕ ਬਾਰੇ ਵੀ ਦੱਸੋ। ਇਹ ਹੈਗਾ ਮਰਸਡੀ ਟਰੱਕ ਆ ਤੇ ਆਪਾਂ ਪੂਰੀ ਡਿਟੇਲ 'ਚ ਇੱਕ ਵੱਖਰੀ ਵੀਡੀਓ ਬਣਾ ਦਿਆਂਗੇ ਪੂਰਾ, ਜਿਵੇਂ ਲਗਜ਼ਰੀ ਆ ਸਾਰਾ, ਜਿਵੇਂ ਅਪਡੇਟਡ ਫੀਚਰ ਆ ਇਹਦੇ ਵਿੱਚ ਸਾਰੇ, ਤੇ ਆਪਾਂ ਸਪੈਸ਼ਲ ਵੱਖਰੀ ਵੀਡੀਓ ਬਣਾਵਾਂਗੇ ਇਹਦੇ ਵਾਸਤੇ ਆਪਾਂ ਪੂਰੇ ਟਰੱਕ ਦਾ, ਕੈਬਨ ਦੀ ਤੇ ਪੂਰੀ ਪੀ ਟ੍ਰੇਨ ਦੀ। ਆ ਆਪਣਾ ਮਰਸਡੀ ਦਾ, ਇਹਦੇ ਵਿੱਚ ਸਾਰੇ ਫੀਚਰ ਆ ਤੇ ਅਡੈਪਟਿਵ ਕਰੂਜ਼ ਕੰਟਰੋਲ ਆ, ਸਾਰਾ ਤੁਹਾਨੂੰ ਵਿਖਾਵਾਂਗੇ। ਲੱਗੇ ਆਪਾਂ ਕੰਪਨੀ ਚੋਂ ਨਿਕਲਣ। ਐਦਾਂ ਦਾ ਫਰੇਟ ਹੁੰਦਾ ਵਾ, ਜਿੱਦਾਂ ਨਾ ਆਹ ਵਾਲਾ ਫਰੇਟ ਹੁੰਦਾ ਆ। ਲੱਗੇ ਆਪਾਂ ਕੰਪਨੀ ਚੋਂ ਨਿਕਲਣ ਬਾਹਰ ਤੇ ਹੁਣ ਤੁਹਾਨੂੰ ਵਿਖਾਉਣੇ ਸਾਰਾ ਰੋਡ ਦਾ ਸਫ਼ਰ। ਇਹਦਾ ਕੈਮਰਾ ਮਾਊਂਟ ਹੋ ਜਾਂਦਾ ਵਾ, ਜੇ ਕੋਈ ਵੀਰ ਭਰਾ ਕਵੇ ਵੀ ਚੱਲਦੇ ਹੋਏ ਆਪਾਂ ਡਰਾਈਵਿੰਗ ਕਰਦੇ ਆ। ਇਹ GoPro ਆ, ਮਾਊਂਟ ਵੀ ਹੋ ਜਾਂਦਾ ਵਾ, ਤੁਸੀਂ ਸਿਰ ਤੇ ਮਾਊਂਟ ਕਰ ਸਕਦੇ, ਵੱਖਰੇ ਵੱਖਰੇ ਮਾਊਂਟ ਆ ਇਹਦੇ, ਜਿੱਥੇ ਮਰਜ਼ੀ ਲਾ ਸਕਦੇ ਆ। ਉਹ ਸਾਹਮਣੇ ਚੰਦ ਦਿਸਦਾ ਹੋਊ ਤੁਹਾਨੂੰ। ਹਾਂਜੀ, ਇਹ ਆਪਣਾ ਨਾ ਡਬਲ ਲੇਨ ਮੋਟਰਵੇ ਆ ਜਿਹੜਾ ਆਕਲੈਂਡ ਤੋਂ ਚੱਲਦਾ ਤੇ ਕੈਂਬਰਿਜ ਕੈਰਾਪੀਰੋ ਤੱਕ ਆ, ਜਿਵੇਂ ਇੱਥੇ ਦਾ ਹੈਗਾ ਵਾ। ਇਹ ਤਕਰੀਬਨ 150 ਕਿਲੋਮੀਟਰ ਦਾ ਸਟ੍ਰੈਚ ਆ, 150 ਦੇ ਆਸ-ਪਾਸ ਹੀ ਪੈ ਜਾਂਦਾ ਵਾ। ਤੇ ਆਪਾਂ ਹੁਣ ਜਾਣਾ ਨਿਊ ਪਲਾਈਮਾਊਥ। ਇਹ ਦੋ ਤਰੀਕੇ ਆ, ਇੱਕ ਤਾਂ ਏਅਰਪੋਰਟ ਵੱਲ ਦੀ ਜਾ ਸਕਦੇ ਹਾਂ ਹੈਮਿਲਟਨ ਦੇ, ਤੇ ਇੱਕ ਆਪਾਂ ਹੈਮਿਲਟਨ ਤੋਂ ਪਹਿਲਾਂ ਬਾਹਰੋਂ ਬਾਹਰ ਜਾਈਦਾ ਵਾ। ਉਹ ਤੁਹਾਨੂੰ ਸਾਰਾ ਵਿਖਾਵਾਂਗੇ। ਇੱਥੇ ਕਿ ਜੇ ਧੁੰਦ ਪੈ ਗਈ ਆ। ਆਹ ਆਪਾਂ ਲੈ ਲਿਆ ਐਗਜ਼ਿਟ। ਇਹ ਹੈਗਾ ਨਿਊ ਪਲਾਈਮਾਊਥ।
ਰਾਹ ਛੋਟੇ ਛੋਟੇ ਪਿੰਡ ਆਉਂਦੇ ਆ ਇਹਦੇ ਵਿੱਚ, ਜਿੱਦਾਂ ਕਹਿ ਦਈਏ ਨਾ ਇੱਥੋਂ ਦੇ। ਪਰ ਰਾਤ ਨੂੰ ਜਦੋਂ ਜਾਈਦਾ, ਸਿਆਲਾਂ ਦੇ ਵਿੱਚ ਤਕਰੀਬਨ ਧੁੰਦ ਹੁੰਦੀ ਆ, ਪਰ ਇੱਥੇ ਸੇਫ ਆ, ਇੰਡੀਆ ਨਾਲੋਂ ਥੋੜਾ ਜਿਹਾ ਫਰਕ ਆ। ਜਿਵੇਂ ਆਪਣੇ ਦਾ ਸੰਘਣੀ ਇੱਥੇ ਵੀ ਪੈਂਦੀ ਆ, ਪਰ ਇੱਥੇ ਥੋੜੇ ਰੂਲ ਰੈਗੂਲੇਸ਼ਨ ਜ਼ਿਆਦੇ ਆ ਨਾ। ਇੱਥੇ ਜਿਵੇਂ ਗਾਂ, ਮੱਝ, ਕੋਈ ਕੁੱਤਾ, ਬਿੱਲਾ ਆ, ਜਿੱਦਾਂ ਸਟਾਪ ਸਾਈਨ ਆ ਗਿਆ ਤੇ ਇੱਥੇ ਤੁਹਾਨੂੰ ਰੁਕਣਾ ਹੀ ਪੈਣਾ ਵਾ। ਜਿੱਦਾਂ ਇਹ ਇਸ ਰੋਕ ਕੇ ਤੁਰਨਾ ਵਾ ਤੁਸੀਂ। ਇਹ ਨਹੀਂ ਹੈਗਾ ਵੀ ਤੁਰੇ ਜਾਂਦੇ ਵੇਖ ਲਿਆ ਕੋਈ ਹੈ ਨਹੀਂਗਾ ਤੇ ਤੁਸੀਂ ਤੁਰ ਪਏ। ਜੇ ਪੁਲਿਸ ਵਾਲੇ ਨੇ ਬਾਈ ਚਾਂਸ ਵੇਖ ਲਿਆ ਤੁਹਾਨੂੰ ਤੇ 150 ਡਾਲਰ ਦੀ ਟਿਕਟ ਤੁਹਾਨੂੰ ਦੇ ਜਾਣੀ ਉਹਨੇ। ਇਹ ਐਂ ਆ ਵੀ ਇੱਥੇ ਸਟਾਪ ਸਾਈਨ ਤੇ ਤੁਹਾਨੂੰ ਰੁਕਣਾ ਹੀ ਪੈਣਾ ਨਿਊਜ਼ੀਲੈਂਡ 'ਚ ਕਿਤੇ ਵੀ ਆ। ਵੈਸੇ ਤਕਰੀਬਨ ਬਾਕੀ ਦੇਸ਼ਾਂ 'ਚ ਵੀ ਸਟਾਪ ਸਾਈਨ ਦਾ ਇਹੀ ਮਤਲਬ ਹੁੰਦਾ ਵਾ। ਤੇ ਗਿਵ ਵੇ ਆ ਜਿਹੜਾ, ਗਿਵ ਵੇ ਉਹਦੇ ਤੁਰੇ ਜਾਂਦੇ ਤੁਸੀਂ ਆਪਣਾ ਕਰ ਸਕਦੇ ਆ। ਵੇਖ ਲਿਆ, ਨਹੀਂ ਆਉਂਦਾ ਕੋਈ, ਨਹੀਂ ਵੀ ਖੜਨਾ ਤੇ ਕੋਈ ਚੱਕਰ ਨਹੀਂਗਾ। ਇਹ ਹੁਣ ਆਪਾਂ ਚੱਲਦੇ ਹਾਂ, ਰਾਹ ਦੇ ਵਿੱਚ ਛੋਟੇ ਛੋਟੇ ਪਿੰਡ ਆਉਣਗੇ, ਫਾਟਾ ਫਾਟਾ ਆਊਗਾ, ਪਰੌਂਗੀਆ ਤੇ ਫਿਰ ਓਟਰੂਹਾਂਗਾ, ਟੀ ਕੁੱਟੀ। ਟੀ ਕੁੱਟੀ ਆ ਜਿਹੜੀ ਉਹ ਟਾਊਨ ਆ, ਉਹਨੂੰ ਇਹ ਕਹਿੰਦੇ ਆ ਵੀ shear capital of the world ਆ। ਜਿੱਦਾਂ ਜਿਹੜੀ ਭੇਡਾਂ ਮੁੰਨਣ ਵਾਲੀ ਕਹਿੰਦੇ ਰਾਜਧਾਨੀ ਹੈ ਨਾ ਜਿਹੜੀ ਵਰਲਡ ਦੀ, ਉਹ ਇਹ ਆ ਸ਼ੀਅਰਿੰਗ ਦੀ ਟੀ ਕੁੱਟੀ। ਉਹ ਵੀ ਤੁਹਾਨੂੰ ਵਿਖਾਵਾਂਗੇ, ਉੱਥੋਂ ਕੌਫੀ ਫੜਾਂਗੇ ਨਾਲੇ। ਬਹੁਤ ਵੱਡਾ ਟਾਊਨ ਆ ਉਹ। ਆ ਉੱਪਰ ਲਿਖਿਆ ਹੋਣਾ ਨਿਊ ਪਲਾਈਮਾਊਥ ਸਟੇਟ ਹਾਈਵੇ 3, ਜੇ ਲੈਫਟ ਹੈਮਿਲਟਨ। ਜੇ ਏਅਰਪੋਰਟ ਰੋਡ ਲਾਉਂਦੇ ਤੇ ਆਪਾਂ ਇੱਧਰੋਂ ਆਉਣਾ ਸੀਗਾ ਲੈਫਟ ਵਾਲੇ ਪਾਸਿਓਂ ਤੇ ਸਿੱਧਾ ਲੰਘ ਜਾਣਾ ਸੀ ਰਾਈਟ ਨੂੰ। ਹੁਣ ਆਪਾਂ ਇੱਧਰ ਦੀ ਆਏ ਆ ਤੇ ਰਾਈਟ ਜਾਣਾ ਵਾ। ਆਵੇ ਲਿਖਿਆ ਸਾਹਮਣੇ, ਸ਼ਾਇਦ ਤੁਹਾਨੂੰ ਕੈਮਰੇ 'ਚ ਦਿਖਦਾ ਹੋਊਗਾ। ਫੇਰ ਸਟਾਪ ਸਾਈਨ ਆ ਗਿਆ, ਇੱਥੇ ਰੁਕਣਾ ਤੇ ਰੁਕ ਕੇ ਫੇਰ ਤੁਰਨਾ ਵਾ। ਨਿਊ ਪਲਾਈਮਾਊਥ ਵਾਈਟੋਮੋ ਕੇਵਸ। ਤੇ ਵਾਈਟੋਮੋ ਕੇਵਸ ਉਹੀ ਆ ਜਿਹੜੀਆਂ ਇੱਥੇ ਆਪਣਾ ਥੋੜੇ ਕੁ ਟਾਈਮ ਮਹੀਨੇ ਪਹਿਲਾਂ ਨਾ, ਆਹ ਜਿਹੜਾ ਮਿਸਟਰ ਬੀਸਟ ਆ, ਜਿਹਦੇ ਸਾਰਿਆਂ ਨਾਲੋਂ ਵੱਧ ਸਬਸਕ੍ਰਾਈਬਰ ਆ YouTube ਦੇ ਉੱਤੇ, ਉਹ ਇੱਥੇ ਵੀਡੀਓ ਬਣਾ ਕੇ ਗਿਆ ਸੀ ਥੋੜੇ ਕੁ ਮਹੀਨੇ ਪਹਿਲਾਂ। ਉਹ ਨਾਂ ਨਹੀਂ ਦੱਸਿਆ ਮਤਲਬ ਕਿੱਥੇ ਆ, ਪਰ ਉਹ ਇੱਥੇ ਆਇਆ ਸੀਗਾ ਵਾਈਟੋਮੋ ਕੇਵਸ। ਉਹਨੇ ਦੱਸਿਆ ਨਿਊਜ਼ੀਲੈਂਡ ਦੀਆਂ ਕੇਵਸ ਆ, ਗਲੋ ਵਾਰਮ ਕੇਵਸ ਆ, ਤੇ ਉਹ ਇੱਥੇ ਆਇਆ ਸੀਗਾ ਤੇ ਐਨਜ਼ੈਡ ਹੈਰਲਡ ਦੇ ਵਿੱਚ ਖਬਰ ਲੱਗੀ ਸੀ ਜਿਹੜੀ ਆਪਾਂ ਪੜ੍ਹੀ ਸੀਗੀ ਵੀ ਉਹ ਵਾਈਟੋਮੋ ਕੇਵਸ 'ਚ ਵੀਡੀਓ ਬਣਾਉਂਦਾ। ਫਿਰ ਉਹਦੀ ਵੀਡੀਓ ਵੇਖੀ ਸੀ। ਉਹ ਰਾਹ 'ਚ ਆਉਂਦਾ ਵਾ ਰਾਊਂਡ ਅਬਾਊਟ, ਉੱਥੋਂ ਜੇ ਰਾਈਟ ਮੁੜ ਜਾਈਏ ਤਾਂ ਅਗਾਂਹ 7-8 ਕਿਲੋਮੀਟਰ ਬਾਅਦ ਉਹ ਕੇਵਸ ਆਉਂਦੀ ਆ। ਆ ਗਏ ਆਪਾਂ ਓਟਰੂਹਾਂਗਾ। ਤਕਰੀਬਨ ਰਾਤ ਦੇ 12:45 ਹੋ ਗਿਆ ਟਾਈਮ ਤੇ ਆਪਾਂ ਚੱਲੇ ਸੀਗੇ ਸਾਢੇ। ਆ ਗਿਆ ਉਹ ਟਾਊਨ ਜਿਹੜਾ ਆਪਣਾ ਗਲੋ ਵਾਰਮ ਕੇਵਸ ਵਾਲਾ ਨਾ, ਹੰਗਾ ਟਿੱਕੀ ਟਾਊਨ ਆ ਗਿਆ। ਆ ਲਿਖਿਆ ਵਾਈਟੋਮੋ ਕੇਵਸ, ਟਰਨ ਰਾਈਟ 500 ਮੀਟਰ। ਆ ਗਿਆ ਰਾਊਂਡ ਅਬਾਊਟ। ਇੱਧਰ ਮਿਸਟਰ ਬੀਸਟ ਨੇ ਵੀਡੀਓ ਬਣਾਈ ਹੋਈ ਸੀ, ਬੜੀ ਵਧੀਆ ਬਣਾਈ, ਮਤਲਬ ਉਹ ਸਰਵਾਈਵਲ ਸਕਿੱਲ ਜੇ ਵਿਖਾਉਂਦਾ ਵਿੱਚ ਪਾਣੀ ਪੂਣੀ ਵਿੱਚ ਦੀ, ਮਤਲਬ ਕੇਵਸ ਦੇ ਜਾਂਦੇ ਅੱਗੇ ਥੱਲੇ ਨਾ ਵਾਹਵਾ। ਤੇ ਆਹ ਰਾਊਂਡ ਅਬਾਊਟ ਤੋਂ ਜੇ ਰਾਈਟ ਜਾਈਏ, ਜੇ ਕਿਸੇ ਨੇ ਆਪਣੀ ਪੁਰਾਣੀ ਵੀਡੀਓ ਵੇਖੀ ਹੋਵੇ ਜਦੋਂ ਕਾਰ ਦੇ ਉੱਤੇ ਸਫ਼ਰ ਕੀਤਾ ਸੀ ਨਾ, ਅੱਗੇ ਜਾ ਕੇ ਚੜ੍ਹੇ ਸੀਗੇ। ਆਪਾਂ ਹੁਣ ਜਾਣਾ ਵੇ ਲਿਖਿਆ ਟੀ ਕੁੱਟੀ ਨਿਊ ਪਲਾਈਮਾਊਥ।
ਆ ਗਏ ਆਪਾਂ ਟੀ ਕੁੱਟੀ। ਇਹ ਹੈ shearing capital of the world. ਭੇਡਾਂ ਮੁੰਨਣ ਵਾਲੀ, ਜਿਹੜੀ ਮੁੰਨਣ ਵਾਲੀ ਹੁੰਦੀ, shearing capital of the world, Te Kuiti. ਇੱਥੇ ਲਿਖਿਆ ਵੀ ਹੁੰਦਾ ਰਾਹ 'ਚ, ਤਾਂ ਹੀ ਪਤਾ ਲੱਗਾ ਨਾ। ਤੇ ਆਹ ਆਪਣਾ ਆ ਗਿਆ ਪੰਪ, ਨਾਲੇ ਇੱਥੋਂ ਭਰਾਉਣੇ ਤੇਲ ਤੇ ਨਾਲੇ ਪੀਨੇ ਕੌਫੀ, ਫਿਰ ਚੱਲਦੇ ਆ ਅੱਗੇ ਨਿਊ ਪਲਾਈਮਾਊਥ ਵੱਲ ਨੂੰ। ਆ ਗਏ ਆਪਾਂ ਪੰਪ ਤੇ। ਆ ਜਿੱਦਾਂ ਕੋਈ ਵੀ ਕੰਪਨੀ ਦਾ ਪੰਪ ਹੋਵੇ, ਇਦਾਂ ਟਰਮੀਨਲ ਬਣੇ ਹੁੰਦੇ ਆ ਉਹਦੇ ਵਿੱਚ, ਜਿੱਦਾਂ ਕਾਰਡ ਮਾਰ ਕੇ। ਸਾਰੇ ਦੇਸ਼ਾਂ 'ਚ ਇਦਾਂ ਸਿਸਟਮ ਹੋ ਚੱਲਿਆ ਹੁਣ। ਤੇ ਫਿਰ ਆਪਾਂ ਆਪਦੇ ਆਪਦੀ ਨੋਜ਼ਲ ਚੱਲ ਪਏ, ਸਿਸਟਮ ਵੱਖਰਾ ਵੱਖਰਾ ਆ। ਇਦਾਂ ਇਹਨੂੰ ਕਰ ਦੇਣਾ ਸਕਿੱਪ। ਡੀਜ਼ਲ ਭਰਾਉਣਾ ਕਿ ਐਡ ਬਲੂ? ਆ ਭਰਾਉਣਾ ਡੀਜ਼ਲ। ਪੰਪ ਨੰਬਰ ਹੈਗਾ ਆਪਣਾ 22। ਇਹਦੇ ਹੈਗੀਆਂ ਦੋਵੇਂ ਪਾਸੇ ਟੈਂਕੀਆਂ ਨੇ ਤੇ ਆਹ ਲਾ ਲਈ ਨੋਜ਼ਲ ਆਪਾਂ। ਇਹ ਨਾ ਜਿਵੇਂ ਹੁਣ ਤਾਂ ਬੜਾ ਸਲੋ ਆ ਪੰਪ, ਆਹ ਬੜਾ ਸਲੋ ਆ। ਇਹ ਨਵੇਂ ਪੰਪਾਂ ਦੇ ਵਿੱਚ ਟੈਕਨੋਲੋਜੀ ਆਈ ਆ ਜਿਹੜੀ ਹੁਣ ਕਈ ਸਾਲਾਂ ਤੋਂ ਵੇਖਦੇ ਆ। ਲਿਖਿਆ ਹਨੇਰੇ ਦੇ ਵਿੱਚ ਸ਼ਾਇਦ ਦਿਖਦਾ ਹੋਵੇ ਕਿ ਨਹੀਂ, ਫਲੋ ਰੇਟ ਵੱਧ ਜਾਂਦਾ ਇਹਦੇ ਨਾਲ ਦੱਬਣ ਨਾਲ ਨਾ। ਆਹ ਹੁਣ ਇਹ ਤੇਜ਼ੀ ਨਾਲ ਚੱਲ ਪੈਂਦਾ, ਮਤਲਬ ਤੁਹਾਡੀ ਮਰਜ਼ੀ ਆ ਸਲੋ ਪਾਉਣਾ ਤੇਲ ਕਿ ਤੇਜ਼, ਉਹਦੇ ਨਾਲ ਫਿਰ ਹੋ ਜਾਂਦਾ ਵਾ। ਹੁਣ ਆਪਾਂ ਪਰਲੇ ਪਾਸੇ ਵੀ ਕੱਢਦੇ ਆ ਤੇ ਉਧਰ ਵੀ ਪਾਉਂਦੇ ਆ, ਕਿਉਂਕਿ ਦੋ ਟੈਂਕੀਆਂ ਦੋਵੇਂ ਪਾਸੇ ਪਾਉਣਾ ਪੈਂਦਾ। ਹਾਂਜੀ, ਆਹ ਲਿਆਂਦੀ ਜੀ ਆਪਾਂ ਕੌਫੀ ਮੋਕਾ। ਇਹ ਥੋੜੀ ਮਿੱਠੀ ਹੁੰਦੀ ਆ ਤੇ ਮਤਲਬ ਥੋੜਾ ਚਾਕਲੇਟ ਪਾਉਂਦੇ ਇਹਦੇ ਵਿੱਚ ਜ਼ਿਆਦੇ, ਬਾਕੀ ਕੌੜੀਆਂ ਹੁੰਦੀਆਂ। ਹੁਣ ਆਪਾਂ ਚੱਲਦੇ ਹਾਂ ਅੱਗੇ ਨਿਊ ਪਲਾਈਮਾਊਥ ਵੱਲ ਨੂੰ। ਆ ਨਾਲ ਲਿਆਂਦਾ ਸਪਿਨਚ ਰੋਲ। ਜਿਵੇਂ ਨਾ ਆਪਣੇ ਪੈਟੀਆਂ ਜਿਹੀਆਂ ਹੁੰਦੀਆਂ, ਉਦਾਂ ਦਾ ਪੰਪ ਤੋਂ ਮਿਲਦਾ ਇਹ ਸਪਿਨਚ ਰੋਲ ਹੁੰਦਾ ਵਾ। ਆਹ ਤੇ ਉਹ ਮਤਲਬ ਬੇਕਿੰਗ ਵਾਲਾ ਹੀ ਆ ਜ਼ਿਆਦਾਤਰ, ਓਵਨ 'ਚ ਰੱਖ ਦਿੰਦੇ ਕਦੇ ਕਦੇ, ਇਹ ਵੀ ਖਾਏ ਵਧੀਆ ਬਣਿਆ ਹੁੰਦਾ ਵਾ। ਆ ਚੱਲਦੇ ਹਾਂ, ਕੌਫੀ ਕਰਦੇ ਇੰਜੋਏ ਤੇ ਇੱਥੇ ਹੁਣ ਕਰਦੇ ਸਟਾਰਟ, ਚੱਲਦੇ ਨਿਊ ਪਲਾਈਮਾਊਥ ਵੱਲ ਨੂੰ। ਆ ਇੱਥੋਂ ਦਾ ਤੇਲ ਦਾ ਰੇਟ ਹੈ, ਪੈਟਰੋਲ ਹੈਗਾ ਜਿਹੜਾ 91, 2 ਡਾਲਰ 65 ਸੈਂਟ ਨੂੰ ਵੈਸੇ ਆ ਤੇ ਡਿਸਕਾਊਂਟ ਪਾ ਕੇ 2.55 ਨੂੰ, ਡੀਜ਼ਲ 1.95 ਨੂੰ। ਤੇ ਇੱਧਰ ਕਾਰਾਂ ਵਾਲਾ ਵਾ ਤੇ ਉਧਰ ਟਰੱਕਾਂ ਵਾਲਾ ਉਹ ਪਰਲੇ ਪਾਸੇ ਆ। ਹੁਣ ਨਾ ਜਿਹੜੇ ਵੀਰ ਭਰਾ ਜਿਵੇਂ ਨਿਊ ਪਲਾਈਮਾਊਥ ਜਾਂਦੇ ਆ, ਉਹਨਾਂ ਨੂੰ ਤਾਂ ਪਤਾ ਹੋਊਗਾ, ਵੈਸੇ ਵੀ ਬੜੀ ਮਸ਼ਹੂਰ ਆ ਨਿਊਜ਼ੀਲੈਂਡ ਦੀ ਮਾਊਂਟ ਮੈਸੇਂਜਰ।
ਮਾਊਂਟ ਮੈਸੇਂਜਰ ਹਿੱਲ ਆ ਤੇ ਉੱਪਰ ਟਨਲ ਜਿਹੀ ਆਉਂਦੀ ਆ। ਟਨਲ ਮਤਲਬ ਬਾਹਲੀ ਲੰਮੀ ਨੀ ਗੀ, ਜਿੱਦਾਂ ਸ਼ੈੱਡ ਜਿਹੇ ਵਾਂਗੂ ਆ, ਛੋਟਾ ਜਿਹਾ। ਤੁਹਾਨੂੰ ਵਿਖਾਵਾਂਗੇ ਅੱਜ। ਪਹਿਲਾਂ ਤਾਂ ਇਹ ਹੁਣ ਟਨਲ ਬਣਾ ਰਹੇ ਆ ਥੱਲੇ ਦੀ, ਮਤਲਬ ਟਨਲ ਕੱਢਤੀ ਆ ਇਹਨਾਂ ਦੀ ਵੀ ਇਹ ਕਹਿੰਦੇ ਵੀ ਸੇਫ ਨਹੀਂ ਹੈਗਾ ਇਹ ਰੋਡ। ਤੇ ਹੁਣ ਇਹਨਾਂ ਟੈਂਪਰੇਰੀ ਸਟਾਪ ਐਂਡ ਗੋ ਲਾਇਆ ਹੋਇਆ, ਮਤਲਬ ਇੱਕੋ ਲੇਨ ਚੱਲਦੀ ਆ, ਦੂਜੇ ਪਾਸੇ ਦੇ ਸਾਰਾ ਟ੍ਰੈਫਿਕ ਰੋਕ ਦਿੰਦੇ ਆ ਤੇ ਫਿਰ ਦੂਜੇ ਪਾਸਿਓਂ ਚਲਾਉਂਦੇ ਆ, ਫਿਰ ਦੂਜੇ ਪਾਸੇ ਦਾ ਰੋਕ ਦਿੰਦੇ ਆ। ਪਰ ਰਾਤ ਨੂੰ ਆ ਜਿਹੜਾ ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ, ਮਤਲਬ ਛੇਤੀ ਛੇਤੀ ਜਿਵੇਂ ਆਉਂਦਿਆਂ ਨਹੀਂ ਇੰਨਾ ਜ਼ਿਆਦਾ, ਆਵਾਜਾਈ ਘੱਟ ਹੁੰਦੀ ਆ। ਪਰ ਜਿਹੜਾ ਸਵੇਰੇ ਆ ਜਾਂ ਦੁਪਹਿਰੇ ਆਉਂਦਾ ਜਾਂ ਸ਼ਾਮਾਂ ਨੂੰ ਬੰਦਾ, ਉਦੋਂ ਬਹੁਤ ਟਾਈਮ ਖੜ੍ਹਨਾ ਪੈਂਦਾ। ਤੇ ਉੱਧਰਲੀ ਲਾਈਨ ਸਾਰੀ ਕਲੀਅਰ ਕਰਨੀ ਆ, ਫਿਰ ਦੂਜੇ ਪਾਸੇ ਦੀ ਕਰਨੀ ਆ। ਤੇ ਆਹ ਆਪਾਂ ਸਟਾਪ ਐਂਡ ਗੋ ਤੇ ਪਹੁੰਚ ਚੱਲੇ ਆ ਵੇ। ਤੇ ਤੁਹਾਨੂੰ ਉਹ ਵੀ ਵਿਖਾਵਾਂਗੇ ਜਿਹੜੀ ਮਾਊਂਟ ਮੈਸੇਂਜਰ ਵਾਲੀ ਟਨਲ ਆ, ਉਹ ਅੱਗੇ ਆਊਗੀ, ਹੁਣ ਆ ਵਿਖਾਵਾਂਗੇ। ਇਹ ਇੱਥੇ ਆਪਾਂ ਖੜ੍ਹ ਜਾਣਾ, ਉਹ ਰੈੱਡ ਲਾਈਟ ਆ ਨਾ, ਆਹ ਦੋ ਟਰੱਕ ਟ੍ਰੈਫਿਕ ਵਾਲੇ ਪਹਿਲਾਂ ਹੀ ਖੜ੍ਹੇ ਆ। ਤੇ ਜਦੋਂ ਇਹ ਗ੍ਰੀਨ ਹੋਊਗੀ ਫਿਰ ਆਪਾਂ ਚੱਲਾਂਗੇ ਅੱਗੇ, ਫਿਰ ਤੁਹਾਨੂੰ ਵਿਖਾਵਾਂਗੇ ਦੂਜੀ ਮਾਊਂਟ ਮੈਸੇਂਜਰ ਵਾਲੀ ਟਨਲ। ਆ ਹੁਣ ਆਪਾਂ ਰੁਕੇ ਸੀਗੇ, ਮੈਂ ਕਿਹਾ ਮਾੜਾ ਜਿਹਾ ਵਿਖਾ ਦਈਏ। ਆਹ ਟਰੱਕ ਵਾਲਾ ਸਿਸਟਮ ਆ ਵੀ ਆਪਾਂ ਮਾਊਂਟ ਮੈਸੇਂਜਰ ਤੇ ਖੜ੍ਹੇ ਆ, ਜੇ ਲਾਈਟ ਨਹੀਂ ਲਾਲ, ਹਰੀ ਨਹੀਂ ਹੋਈਗੀ, ਲਾਲ ਹੀ ਆ। ਟਾਈਮ ਬਹੁਤ ਲੱਗ ਜਾਂਦਾ ਨਾ। ਹੁਣ ਜਿਵੇਂ ਹੈ ਵਾਹਵਾ ਲੰਮੀ, ਮੈਨੂੰ ਲੱਗਦਾ 3-4 ਕਿਲੋਮੀਟਰ ਦੇ ਪਰਲੇ ਪਾਸੇ ਲਾਈਟ ਲੱਗੀ ਆ। ਉਧਰ ਇੱਕ ਵੀ ਟਰੱਕ ਆਉਂਦਾ ਹੋਇਆ, ਉਹਨੇ ਸਾਰਾ ਕਲੀਅਰ ਕਰਨਾ, ਫੇਰ ਆਉਣਾ ਵਾ। ਤੇ ਆਹ ਆਪਾਂ ਹੁਣ ਰੁਕੇ ਆ, ਅਡੈਪਟਿਵ ਕਰੂਜ਼ ਕੰਟਰੋਲ ਹੈ ਨਾ। ਆਹ ਲਿਖਿਆ ਵਾ 0 ਕਿਲੋਮੀਟਰ, ਵੀ ਜਿਹੜਾ ਅਗਲਾ ਵਹੀਕਲ ਆ ਉਹ 0 ਕਿਲੋਮੀਟਰ ਤੇ ਜਾ ਰਿਹਾ। ਕੋਈ ਵੀ ਆ, ਕਾਰ ਆ, ਟਰੱਕ ਆ, ਉਹਨੇ ਇਦਾਂ ਸ਼ੋਅ ਕਰਨ ਲੱਗ ਜਾਣਾ, ਟਰੱਕ ਜਿਹਾ ਬਣਿਆ ਵਾ। ਤੇ ਜੇ ਇਹ ਹੈ ਨੀ ਗਾ ਤੇ ਫਿਰ ਖਾਲੀ ਆ, ਮਤਲਬ ਕੁਛ ਨਹੀਂ ਜਾ ਰਿਹਾ ਅੱਗੇ ਤੁਹਾਡੇ। ਇਹ 200 ਮੀਟਰ ਤੱਕ ਤੁਹਾਡਾ ਡਿਸਟੈਂਸ ਚੱਕਦਾ ਵੀ 200 ਮੀਟਰ ਇੱਥੇ ਲੈ ਆ। ਹੁਣ 5 ਮੀਟਰ ਲਿਖ ਕੇ ਆਉਂਦਾ ਨਾ, ਮਤਲਬ 16, 16.5 ਫੁੱਟ ਦਾ ਫਰਕ ਦੱਸਦਾ ਇਹ। ਆ 5 ਮੀਟਰ ਦਾ ਡਿਸਟੈਂਸ ਆ ਤੁਹਾਡੇ ਵਿੱਚ, ਤੇ ਆ 0 ਕਿਲੋਮੀਟਰ ਸਪੀਡ ਆ ਉਹ ਵਹੀਕਲ ਦੀ ਜਿਹੜਾ ਅੱਗੇ ਜਾਂਦਾ ਵਾ। ਇਹ ਤੁਹਾਨੂੰ ਮੋਟਾ ਜਿਹਾ ਦੱਸਣ ਲੱਗੇ ਆ, ਵੈਸੇ ਸਪੈਸ਼ਲ ਵੀਡੀਓ ਬਣਾਵਾਂਗੇ, ਜਿਵੇਂ ਪੂਰੀ ਫੀਚਰ ਇਹਦੇ ਸਾਰੇ ਵਿਖਾਵਾਂਗੇ। ਤੇ ਇਹ ਆ ਵੀ ਇਹਨੇ ਆਪੇ ਅਡੈਪਟਿਵ ਕਰੂਜ਼ ਕੰਟਰੋਲ ਕਹਿੰਦੇ ਆ। ਜਿਵੇਂ ਸਕਾਨੀਆ 'ਚ 2000 ਤਕਰੀਬਨ 17 ਕੁ 'ਚ, ਨਹੀਂ, 17-18 'ਚ ਇੱਥੇ ਕਿਤੇ ਚਲਾਇਆ ਸੀ ਪਹਿਲੀ ਵਾਰੀ, ਇਹ ਸਕਾਨੀਆ 'ਚ ਆਇਆ ਸੀਗਾ। ਪਰ ਹੁਣ ਥੋੜ੍ਹਾ ਹੋਰ ਵਧੀਆ ਤਰੀਕੇ ਨਾਲ ਆਇਆ, ਹੁਣ ਅਗਲੇ ਵਹੀਕਲ ਦੀ ਸਪੀਡ ਵੀ ਦੱਸਦਾ ਵਾ ਤੇ ਸਾਰਾ ਸਿਸਟਮ ਆ ਇਹਦਾ। ਇਹ ਉਡੀਕੀ ਜਾਂਦੇ ਆਪਾਂ ਤੇ ਉਧਰੋਂ ਕੋਈ ਆ ਨਹੀਂ ਰਿਹਾ ਗਾ, ਉਧਰੋਂ ਆਊਗਾ ਤੇ ਫੇਰ ਕਲੀਅਰ ਹੋਊਗਾ, ਫੇਰ ਚੱਲਾਂਗੇ ਆਪਾਂ। ਫਿਲਹਾਲ ਤਾਂ ਇੱਥੇ ਹੀ ਖੜ੍ਹੇ ਆ। ਇੰਜਨ ਰਨਿੰਗ ਆ ਹੀ ਰੋਡ ਹੁੰਦਾ ਵਾ ਵਾਲਾ। 1.5 ਘੰਟਾ ਹੋ ਗਿਆ ਆਪਾਂ ਨੂੰ ਚੱਲੇ ਨੂੰ, ਆਰਾਮ ਨਾਲ ਓਨੇ ਟਾਈਮ ਵਾਧੂ ਆ, ਕਿਉਂਕਿ ਜਿਹੜੀ ਡਿਲੀਵਰੀ ਆ ਉਹ ਅਨਲੋਡ ਹੋਣਾ ਵਾ 3:45 ਵਜੇ, ਤੇ ਟਾਈਮ ਆਪਣੇ ਕੋਲ ਹੈਗਾ ਵਾ। ਮਗਰ ਵੀ ਟਰੱਕ ਆ ਕੇ ਖੜ੍ਹ ਗਿਆ ਉਹ ਹੋਵੇ ਇੱਕ ਪਿੱਛੇ। ਤੇ ਆਪਣੇ ਕੋਲ ਹੈਗੀ ਆ ਬੀ ਟ੍ਰੇਨ, ਉਹ ਪਿੱਛੇ ਖੜ੍ਹਾ ਟਰੱਕ ਆਪਣੇ।
ਆਹ ਜਿੱਦਾਂ ਇੱਕ ਟਰੱਕ ਆਇਆ ਨਾ, ਇੱਕੋ ਹੀ ਆਇਆ। ਹੁਣ ਗ੍ਰੀਨ ਹੋ ਗਈ। ਉਹ ਫੇਰ ਲਾਲ ਕਰਤੀ ਉਹਨੇ ਬਈ। ਪਤਾ ਨਹੀਂ ਕੀ ਚੱਕਰ, ਗ੍ਰੀਨ ਕਰਕੇ ਏਡੀ ਛੇਤੀ ਲਾਲ ਕਰਤੀ। ਇਹ ਤਾਂ ਖੜੇ ਹੀ ਆ, ਉਹ ਚੱਕ ਹੋ ਗਈ ਗ੍ਰੀਨ। ਹੁਣ ਆਪਾਂ ਤੁਰ ਪਏ ਆ ਤੇ ਅੱਗੇ ਤੁਹਾਨੂੰ ਵਿਖਾਉਂਦੇ ਆ ਕਿਹੜਾ ਮਾਊਂਟ ਮੈਸੇਂਜਰ ਵਾਲੀ ਜਿਹੜੀ ਟਨਲ ਆ ਨਾ, ਜ਼ਿਆਦਾਤਰ ਮੋੜ ਘੇੜ 'ਚ ਜ਼ਿਆਦੇ ਆ ਵੀ ਇੱਥੇ ਲਿਖਿਆ ਨੇ "Trucks use CB before entering tunnel", ਇੱਥੇ ਲਿਖਿਆ ਵਾ। ਪਰ ਹੁਣ ਐਂ ਆ ਵੀ ਇਹਨਾਂ ਨੇ ਸਟਾਪ ਐਂਡ ਗੋ ਲਾਇਆ ਕਰਕੇ ਏਡਾ ਕੋਈ ਚੱਕਰ ਨਹੀਂ ਹੈਗਾ ਨਾ। ਨਹੀਂ ਤਾਂ ਪਹਿਲਾਂ ਬੋਲ ਕੇ ਜਾਣਾ ਪੈਂਦਾ ਸੀਗਾ ਵੀ ਨਾਰਥ ਬਾਉਂਡ, ਸਾਊਥ ਬਾਉਂਡ ਜਾ ਰਹੇ ਆ। ਫਿਰ ਉਹ ਦੂਜਾ ਟਰੱਕ ਖੜ ਜਾਂਦਾ ਸੀਗਾ ਤੇ ਇੱਕ ਨੂੰ ਰਾਹ ਦੇਣਾ, ਫਿਰ ਕਲੀਅਰ ਕਰਕੇ ਫਿਰ ਅਗਲਾ ਚੱਲਦਾ ਸੀ। ਆ ਵੇ, ਆ ਆ ਗਈ ਆ। ਇਹ ਟਨਲ ਨਹੀਂ ਹੈਗੀ, ਮਤਲਬ ਇਦਾਂ ਹੀ ਆ। ਆ ਵੇ, ਆ ਲੱਗੂਗਾ ਤੁਹਾਨੂੰ ਪਤਾ। ਇਹ ਆ ਚੈੱਕ ਆ ਵਾ। ਬਸ ਇੰਨਾ ਕੀ ਆ। ਆ ਲੰਘ ਗਏ ਆਪਾਂ। ਬਸ ਸਿਰ ਤੇ ਛੱਤ ਜੀ ਹੈ, ਕੋਠਾ ਜਿਹਾ ਹੀ ਆ, ਬਸ ਇੰਨਾ ਹੀ ਆ ਮੈਂ। ਹਾਂਜੀ, ਨਿਊ ਪਲਾਈਮਾਊਥ ਆਪਾਂ ਕਰਤਾ ਖਾਲੀ। ਹੁਣ ਇੱਥੋਂ ਥੋੜਾ ਸੀਗਾ ਲੋਡ ਤੇ ਇੱਥੇ ਤੁਹਾਨੂੰ ਵਿਖਾਉਂਦੇ, ਬਾਹਰੋਂ ਟਰੱਕ ਵਿਖਾਉਂਦੇ ਆ ਤੇ ਬ੍ਰੇਕ ਲੈਣੇ, ਨਾਲੇ ਇੱਥੇ ਅੱਧਾ ਘੰਟਾ ਖੜਦੇ। ਰੈਸਟ ਏਰੀਆ ਸਟੇਟ ਹਾਈਵੇ 3 ਤੇ ਆ। ਇੱਧਰ ਆਪਣਾ ਵਾਂਗਾ ਨੂੰ ਵੀ ਜਾਂਦੇ ਆ ਲੋ। ਚਲੋ ਵਿਖਾਉਂਦੇ ਤੁਹਾਨੂੰ ਬਾਹਰੋਂ ਯੂਨਿਟ ਵੀ। ਆ ਜੀ ਆਪਣੀ ਬਾਹਰੋਂ ਯੂਨਿਟ, 6 ਐਕਸਲ ਬੀ ਟ੍ਰੇਨ ਆ। ਪਿੱਛੇ ਇਕੱਲਾ ਸਟੀਅਰਿੰਗ ਵੀਲ ਸਿੰਗਲ ਟਾਇਰ ਆ, ਬਾਕੀ ਜਿਹੜੇ 8 ਐਕਸਲ ਆ ਸਾਰੇ ਡਬਲ ਚਾਰ ਟਾਇਰ ਐਕਸਲਾਂ ਨੂੰ, ਇਹਨੂੰ ਦੋ ਟਾਇਰ ਆ ਸਟੀਅਰਿੰਗ ਵੀਲ ਨੂੰ, ਕੁੱਲ 34 ਕੁ ਬਣ ਜਾਂਦੇ ਆ। 6 ਐਕਸਲ ਬੀ ਟ੍ਰੇਨ ਆ। ਜਿਵੇਂ ਇਹਦੇ ਵਿੱਚ ਆਪਣਾ ਰਿਮੋਟ ਦੇ ਵਿੱਚ ਇਹਨਾਂ ਨੇ ਦਿੱਤਾ ਹੁੰਦਾ ਵਾ, ਵਾਹਵਾ ਪਹਿਲਾਂ ਦਾ ਹੁੰਦਾ ਵਾ ਵੀ ਜੇ ਤੁਸੀਂ ਪ੍ਰੀ ਇਨਸਪੈਕਸ਼ਨ ਕਰਨੀ ਹੈ, ਲਾਈਟਾਂ, ਇੰਡੀਕੇਟਰ, ਬ੍ਰੇਕ ਲਾਈਟਾਂ ਸਾਰੀਆਂ ਚੱਲਦੀਆਂ ਤੇ ਉਹ ਤੁਸੀਂ ਰਿਮੋਟ ਤੋਂ ਬਟਨ ਦੱਬ ਸਕਦੇ ਆ। ਆਹ ਰਿਮੋਟ ਦੇ ਉੱਤੇ ਬਟਨ ਲੱਗਾ ਹੁੰਦਾ ਵਾ। ਜਦੋਂ ਦਿਨ ਚੜ੍ਹਿਆ ਉਦੋਂ ਵਿਖਾਵਾਂਗੇ। ਤੇ ਉਦੋਂ ਹੁਣ ਆਹ ਸਾਰਾ ਚੈੱਕ ਹੋ ਗਿਆ, ਆਪਾਂ ਦੁਬਾਰਾ ਦੱਬਾਂਗੇ ਤੇ ਦੁਬਾਰਾ ਫੇਰ ਲੱਗ ਜੂ ਪਤਾ। ਇਹ ਆ ਵੀ ਸਾਰਾ ਕੁਝ ਚੱਲਦਾ ਵਾ, ਰਿਵਰਸ ਲਾਈਟਾਂ ਵੀ ਜਗਦੀਆਂ ਵਾ, ਇੰਡੀਕੇਟਰ ਵੀ ਜਗਦੇ ਆ, ਸਾਰਾ ਕੁਝ ਚੈੱਕ ਕਰ ਸਕਦੇ ਆਪਾਂ ਨਾ। ਇਦਾਂ ਦਾ ਇਹ ਕਾਫੀ ਟਾਈਮ ਦਾ ਹੁੰਦਾ ਇਦਾਂ ਇਹਦੇ ਟਰੱਕਾਂ ਦੇ ਵਿੱਚ, ਵਧੀਆ ਚੀਜ਼ ਆ ਜਿਹੜੀ ਕਿ। ਅੱਜ ਇੱਧਰੋਂ ਟਰੱਕ ਆਉਂਦਾ ਨਾ, ਇੱਧਰਲੇ ਪਾਸੇ ਮਾਊਂਟ ਤਾਰਾਨਾਕੀ ਦਿਖਦਾ ਵਾ, ਮਤਲਬ ਕਲੀਅਰ ਦਿਖਦਾ, ਕਿਉਂਕਿ ਚੰਨ ਚਾਨਣੀ ਰਾਤ ਆ ਨਾ, ਫੋਨ 'ਚ ਨਹੀਂ ਆਉਂਦਾ ਗਾ। ਤੇ ਜਦੋਂ ਦੇਖਦੇ ਬਰਫ਼ ਸਨੋ ਪਈ ਉੱਤੇ ਪੂਰੀ ਦਿਖਦੀ ਆ ਤੇ ਬਹੁਤ ਸੋਹਣਾ। ਇਹਦੀ ਹਾਈਕਿੰਗ ਕੀਤੀ ਆਪਾਂ, ਤੁਸੀਂ ਵੀਡੀਓ ਵੇਖ ਸਕਦੇ ਆ ਪਿੱਛੇ ਜਾ ਕੇ। ਤੇ ਪਰ ਹੁਣ ਹਨੇਰਾ ਕਰਕੇ ਊਂ ਤਾਂ ਦਿਖਦਾ ਨਹੀਂ ਕੈਮਰੇ 'ਚ, ਪਰ ਵੈਸੇ ਦਿਖਦਾ ਵਾ। ਇਹ ਪੁੰਨਿਆ ਜਾਂ ਲੰਘ ਕੇ ਗਈ ਆ ਜਾਂ ਆਉਣ ਵਾਲੀ ਆ। ਆ ਚੱਲਿਆ ਚੱਲ।
ਇਹ ਟਰੱਕ ਰੋਜ਼ ਪੱਕਾ ਸੈੱਟ ਰਨ ਹੀ ਚੱਲਦਾ ਹੈ। ਜੇ ਸਵੈਪ ਆ, ਬੜੀ ਤਕੜੀ ਕੰਪਨੀ ਆ। ਸਾਰੇ ਕਾਸੇ 'ਚ ਇਹਨਾਂ ਦੇ ਟਰੱਕ ਆ, ਜੇ ਸਵੈਪ ਆ। ਹੁਣ ਤੁਹਾਨੂੰ ਵਿਖਾਵਾਂਗੇ ਜਿਹੜੇ ਫਲਿੱਕਰ ਜੇ ਮਾਰਦੇ ਹੁੰਦੇ ਨਾ ਟਰੱਕਾਂ ਵਾਲੇ, ਉਹ ਕਿੱਦਾਂ ਮਾਰਦੇ ਆ। ਤੇ ਉਹ ਆਵੇ ਆ ਦੇਖਦੇ ਨਾ ਅੱਗੇ, ਸਾਰਾ ਕੁਝ ਜਗਦਾ ਬੁਝਦਾ ਇਹਦੇ ਨਾਲ, ਪੂਰੀ ਬੀਟ ਰਹਿੰਦਾ ਵੇ ਤੇ ਵਧੀਆ ਲੱਗਦਾ, ਜਾਣੀ ਕਿ ਹੈਲੋ ਹਾਏ ਆ, ਸਤਿ ਸ੍ਰੀ ਅਕਾਲ ਹੀ ਕਹਿ ਦਈਏ ਇੱਕ ਦੂਜੇ ਟਰੱਕਾਂ ਵਾਲੇ। ਰਾਤ ਨੂੰ ਜਿਹੜੇ ਵੀਰ ਕਾਰਾਂ ਕੂਰਾਂ ਦੇ ਵੀ ਨਿਕਲਦੇ ਆ, ਉਹਨਾਂ ਨੂੰ ਪਤਾ ਲੱਗਦਾ ਹੋਊਗਾ। ਬਾਕੀ ਇਹ ਸਾਰਾ ਲਾਈਟਨਿੰਗ ਸਿਸਟਮ ਸਾਰਾ ਜਾਣੀ ਕਿ ਲਗਜ਼ਰੀ ਹੋਈ ਆ। ਮਰਸਡੀਜ਼ ਦਾ, ਤੁਹਾਨੂੰ ਪਤਾ ਕਾਰਾਂ ਲਗਜ਼ਰੀ ਆ ਇਹਨਾਂ ਦੀਆਂ, ਤੇ ਟਰੱਕਾਂ 'ਚ ਵੀ ਸਾਰੀ ਲਗਜ਼ਰੀ ਆ। ਨਵਾਂ ਇਹਦਾ ਆਇਆ ਵਾ, ਮੈਨੂੰ ਲੱਗਦਾ ਇਹ 23 ਕਿ 24 ਮਾਡਲ ਆ, ਹੁਣ ਤਾਂ ਹੋਰ ਨਵਾਂ ਆ ਗਿਆ ਹੋਣਾ ਵਾ। ਆ ਸਾਰਾ ਇਹਦਾ ਸਿਸਟਮ ਆ, ਲਾਈਟਨਿੰਗ ਸਾਰਾ ਮਤਲਬ ਡਿਜੀਟਲ ਕੀਤਾ ਹੋਇਆ ਆ। ਜਿਹੜਾ ਅੱਗੇ ਆ ਸਾਰਾ ਆਪਣਾ ਆ ਵੀ ਸਾਰਾ ਡਿਜੀਟਲ ਸਕਰੀਨ ਕੀਤੀ ਆ। ਹਾਂਜੀ, ਦਿਨ ਚੜ੍ਹ ਗਿਆ ਵਾ ਹੁਣ ਨਾ, ਜਿੱਦਾਂ ਦਿਨ ਵੱਡੇ ਹੋਣ ਲੱਗ ਗਏ। ਪਹਿਲਾਂ ਤਾਂ ਤਕਰੀਬਨ ਮੈਨੂੰ ਲੱਗਦਾ ਆਹ ਟਾਈਮ ਫੁੱਲ ਹਨੇਰਾ ਹੁੰਦਾ ਸੀਗਾ, ਥੋੜ੍ਹੇ ਕੁ ਦਿਨਾਂ 'ਚ ਹੀ ਬੜੇ ਦਿਨ ਵੱਡੇ ਹੋ ਗਏ। ਹੁਣ 7, 7:15 ਦਾ ਟਾਈਮ ਆ ਤੇ ਆਹ ਧੁੱਪ ਨਿਕਲੀ ਵੀ ਆ, ਵਿੱਚ ਵਿੱਚ ਬੱਦਲਵਾਈ ਹੋ ਗਈ ਆ ਹੁਣ ਨਾ। ਆਵੇ ਤੇ ਉੱਧਰ ਸਨੋ ਵੀ ਪਈ ਆ ਖੱਬੇ ਹੱਥ ਪਹਾੜੀਆਂ ਤੇ। ਹੁਣ ਤਾਂ ਆਪਾਂ ਵਿਖਾ ਨਹੀਂ ਸਕਦੇ ਕਿਉਂਕਿ ਕੈਮਰਾ ਲੱਗਾ ਹੋਇਆ ਅੱਗੇ। ਤੇ ਆਹ ਟਰੱਕਾਂ ਵਾਲੇ ਵੀਰ ਭਰਾ ਜਾਂਦੇ ਆ ਇੱਧਰ। ਵਿੱਚੇ ਧੁੱਪ ਜਿਹੀ ਨਿਕਲ ਆਈ ਸੀਗੀ ਬੜੀ ਵਧੀਆ, ਤੇ ਹੁਣ ਫੇਰ ਬੱਦਲਵਾਈ ਹੋ ਗਈ ਆ। ਤੇ ਟੈਂਪਰੇਚਰ ਇੱਥੇ 0 ਡਿਗਰੀ ਆ ਹੁਣ, ਜਿੱਦਾਂ ਜਹਾਜ਼ ਦੇ ਵਿੱਚ ਨਹੀਂ ਦੱਸਦੇ ਹੁੰਦੇ ਆ ਵਿਮਾਨ ਟੈਂਪਰੇਚਰ, ਆਊਟਸਾਈਡ ਟੈਂਪਰੇਚਰ ਕਿੰਨਾ ਹੁੰਦਾ ਵਾ, ਜਿਹੜੇ ਦੇਸ਼ 'ਚ ਜਾਣਾ ਹੁੰਦਾ ਉਹ ਸਿਸਟਮ ਹੋ ਗਿਆ, 0 ਡਿਗਰੀ ਆ। ਵਿੱਚ ਵਿੱਚ -1 ਵੀ ਹੁੰਦਾ ਰਿਹਾ, ਪਰ ਬਹੁਤ ਠੰਡ ਆ ਜ਼ਿਆਦਾ ਬਾਹਰ, ਬਾਹਲੀ ਜ਼ਿਆਦਾ ਠੰਡ ਆ। ਪੈਣ ਵਾਲਾ ਕੰਮ ਹੋ ਗਿਆ ਵਾ। ਆਪਾਂ ਲੈਵਨ ਪਹੁੰਚ ਚੱਲੇ ਆ ਤੇ ਲੈਵਨ ਫੋਕਸਟਨ ਟੱਪ ਕੇ ਲੈਵਨ ਪਹੁੰਚ ਚੱਲੇ। ਲੈਵਨ ਤੋਂ ਬਾਅਦ ਆਪਾਂ ਨੂੰ ਲੱਗਣਾ ਘੰਟਾ ਖੰਡ। ਘੰਟੇ ਤੋਂ ਬਾਅਦ ਆਪਾਂ ਪਹੁੰਚ ਜਾਣਾ ਡਿਪੂ, ਫਿਰ ਕਰਾਵਾਂਗੇ ਖਾਲੀ। ਖਾਲੀ ਕਰਾਵਾਂਗੇ ਤੇ ਫਿਰ ਆਪਾਂ ਉੱਥੇ 10 ਘੰਟੇ ਦੀ ਬ੍ਰੇਕ ਲਵਾਂਗੇ। ਚੱਲਦੇ ਹਾਂ ਅੱਗੇ। ਜਿੱਦਾਂ ਇਹ ਰੂਟ ਹੈ ਤਾਂ ਠੀਕ ਆ, ਪਰ ਲੰਮਾ ਬਹੁਤ ਪੈ ਜਾਂਦਾ ਜਲਸਾ ਨਾ। ਜਿੱਦਾਂ ਆਕਲੈਂਡ ਤੋਂ ਸ਼ੁਰੂ ਕਰਨਾ ਨਿਊ ਪਲਾਈਮਾਊਥ, 5.25, 5.5 ਘੰਟੇ ਲੱਗ ਜਾਂਦੇ ਆ ਪੂਰੇ ਤਕਰੀਬਨ। ਵੀ ਰਾਹ 'ਚ ਤੇਲ ਪਵਾ ਕੇ ਤੇ ਫਿਰ ਜਦੋਂ ਬੰਦਾ ਪਹੁੰਚਦਾ, 5:15, 5:30 ਦਾ ਹੈਗਾ ਰਾਹ। ਤੇ ਫਿਰ ਉੱਥੇ ਖਾਲੀ ਕਰਾਉਣਾ ਵਾ, ਬ੍ਰੇਕ ਪਾਉਣੀ ਆ, ਤੇ ਬ੍ਰੇਕ ਤੋਂ ਬਾਅਦ ਚੋਂ ਫਿਰ ਇੱਧਰ ਨੂੰ ਫਿਰ ਤਕਰੀਬਨ 5.25, 5.5 ਘੰਟੇ ਲੱਗ ਹੀ ਜਾਂਦੇ ਆ ਵੈਲਿੰਗਟਨ ਤੱਕ। 5 ਤੋਂ 5.25 ਤਾਂ ਮੰਨ ਕੇ ਚੱਲੋ ਵੀ ਘੱਟੋ ਘੱਟ ਲੱਗਣੇ ਹੀ ਲੱਗਣੇ ਆ। ਬਾਕੀ ਕੋਈ ਰਾਹ 'ਚ ਵੇ ਬ੍ਰਿਜ ਖੁੱਲ੍ਹਾ ਮਿਲ ਗਿਆ ਜਾਂ ਕੋਈ ਹੋਰ ਹੋ ਗਿਆ, ਉਹਦੇ ਨਾਲ ਲੇਟ ਹੋ ਜਾਂਦਾ ਬੰਦਾ।
ਤੇ ਬਾਕੀ ਵੀ ਮੌਸਮ ਆ, ਧੁੱਪ ਵੱਲੋਂ ਰੱਬ ਨੇ ਸਿਰਾ ਲਾਤਾ ਵੀ ਧੁੱਪ ਨਿਕਲੇ ਸਵੇਰੇ ਸਵੇਰੇ। ਧੁੱਪ 'ਚ ਤਾਂ ਸਾਰਾ ਕੁਝ ਵਧੀਆ ਲੱਗਦਾ ਇੱਥੇ, ਖਾਸ ਕਰਕੇ ਨਿਊਜ਼ੀਲੈਂਡ 'ਚ ਤਾਂ ਵੀ ਧੁੱਪ ਵਾਲਾ ਕੰਮ ਬੜਾ ਮੁਸ਼ਕਿਲ ਆ, ਉਹ ਵੀ ਸਿਆਲਾਂ ਦੇ ਵਿੱਚ। ਪਰ ਆਹ ਹੁਣ ਥੋੜ੍ਹੇ ਕੁ ਦਿਨਾਂ ਤੋਂ ਬੜੇ ਵਧੀਆ ਦਿਨ ਲੱਗ ਰਹੇ ਆ, ਰੱਬ ਦੀ ਕਿਰਪਾ ਵਾ, ਨਹੀਂ ਤਾਂ ਵੀ ਬੜਾ ਔਖਾ ਹੋ ਜਾਂਦਾ ਵਾ ਜਦੋਂ ਮੀਂਹ ਕਣੀ ਦੇ ਵਿੱਚ। ਪਰ ਸਨੋ ਵੀ ਪੈਂਦੀ ਹੈ ਜੇ ਰਾਤ ਨੂੰ ਨਾ। ਆਹ ਪਿੱਛੇ ਪਰਸੋਂ ਚੌਥੇ ਗਏ, ਡੈਜ਼ਰਟ ਰੋਡ ਬੰਦ ਸੀਗਾ। ਕੱਲ੍ਹ ਜਦੋਂ ਆਪਾਂ ਵਾਪਸ ਜਾਣਾ, ਡਾਇਰੈਕਟ ਜਾਣਾ, ਫਿਰ ਵੇਖਦੇ ਹਾਂ ਜੇ ਡੈਜ਼ਰਟ ਰੋਡ ਬੰਦ ਹੋਇਆ ਫਿਰ ਇੱਕ ਹੋਰ ਰੂਟ ਆ ਸਾਈਡ ਤੇ, ਉੱਧਰ ਘੱਟ ਸਨੋ ਪੈਂਦੀ ਆ। ਪਰ ਇੱਕ ਦੋ ਵਾਰ ਇੱਦਾਂ ਹੋਇਆ ਕਿ ਬਾਹਲੀ ਜ਼ਿਆਦਾ ਸਨੋ ਪਈ, ਉਹ ਦੋਵੇਂ ਰੋਡ ਬੰਦ ਹੋ ਗਏ। ਫਿਰ ਨਿਊ ਪਲਾਈਮਾਊਥ ਵਿੱਚ ਦੀ ਕਰ ਦਿੱਤਾ ਸੀਗਾ ਇਹਨਾਂ ਨੇ ਲਾਂਘਾ, ਤੇ ਉੱਧਰ ਹੀ ਜਾਣਾ ਪੈਂਦਾ ਸੀ। ਉਹ ਵਲ ਫੇਰ ਬੜਾ 2-2.5 ਘੰਟੇ ਵੱਧ ਬਣ ਜਾਂਦੇ ਆ। ਚੱਲਦੇ ਆ ਅੱਗੇ, ਬੜਾ ਵਧੀਆ ਚੱਲ ਰਿਹਾ ਕੰਮ, ਬਹੁਤ ਸੋਹਣਾ ਵੀ, ਪਰਮਾਤਮਾ ਦੀ ਕਿਰਪਾ। ਸਾਰੇ ਟਰੱਕਾਂ ਵਾਲੇ ਇੱਥੇ ਇਹ ਆ ਵੀ ਜਿਹੜਾ ਵੀਰ ਭਰਾ ਮਿਲਦਾ, ਜਿਵੇਂ ਹੁਣ ਕੋਈ ਵੀ ਆਉਂਦਾ, ਕੋਈ ਗੋਰਾ ਵਾ, ਸਾਰਿਆਂ ਨੇ ਤਕਰੀਬਨ ਹੱਥ ਚੱਕ ਕੇ ਜਾਣੇ ਆ ਹਰੇਕ ਨੇ। ਤਕਰੀਬਨ ਤਕਰੀਬਨ 100 ਚੋਂ 95% ਬੰਦੇ ਹੱਥ ਚੱਕ ਕੇ ਹੀ ਜਾਂਦੇ ਆ ਜਦੋਂ ਦਿਨ ਚੜ੍ਹ ਗਿਆ। ਤੇ ਰਾਤ ਨੂੰ ਜਿੱਦਾਂ ਇੰਡੀਕੇਟਰ ਜਿਹਦੇ ਨਹੀਂ ਫਲਿੱਕਰ ਲੱਗੇ ਗਏ, ਜਿੱਦਾਂ ਆਪਾਂ ਲਾਈਟਾਂ ਵਾਲੀ ਗੱਲ ਕਰਦੇ ਸੀ, ਰਾਤੀ ਤੁਹਾਨੂੰ ਵਿਖਾਇਆ ਹੋਊਗਾ, ਉਹ ਲਾਈਟਾਂ ਮਾਰਦੇ ਆ, ਜੇ ਨਹੀਂ ਲੱਗਾ ਉਹ ਇੰਡੀਕੇਟਰ ਮਾਰ ਦਿੰਦਾ, ਕੋਈ ਫੋਗ ਲਾਈਟਾਂ ਜਗਾ ਕੇ ਭਜਾ ਦਿੰਦਾ ਵਾ। ਉਹ ਕਿਵੇਂ ਹਰੇਕ ਨੇ ਮਤਲਬ ਆਪਦੇ ਹੈਲੋ ਹਾਈ ਵਾਲਾ ਸਿਸਟਮ ਰੱਖਿਆ ਵਾ, ਜਿੱਦਾਂ ਸਤਿ ਸ੍ਰੀ ਅਕਾਲ, ਹੈਲੋ ਹਾਈ। ਤੇ ਦਿਨੇ ਦਿਨੇ ਆ ਜਿਵੇਂ ਟਰੰਗੀ ਤੋਂ ਇੱਧਰਲਾ ਪਾਸਾ ਅੱਧਾ ਕੁ, ਜਿੱਦਾਂ ਨਾਰਥ ਆਈਲੈਂਡ ਥੱਲੇ ਵਾਲਾ, ਇੱਧਰ ਦਾ ਪੁਲਿਸ ਵਾਲੇ ਵੀ ਹੱਥ ਚੱਕ ਕੇ ਜਾਂਦੇ ਆ। ਜਿਹੜੇ ਵੀਰ ਭਰਾ ਇੱਧਰ ਨੂੰ ਟਰੱਕ ਚਲਾਉਂਦੇ ਆ ਨਾ, ਉਹਨਾਂ ਨੂੰ ਜ਼ਿਆਦਾ ਪਤਾ। ਪਹਿਲਾਂ 4 ਸਾਲ ਆਉਂਦੇ ਰਹੇ ਆ ਵੀ ਪੁਲਿਸ ਵਾਲੇ ਵੀ ਹੱਥ ਚੱਕ ਕੇ ਲੰਘਦੇ ਆ ਨਾ, ਇਹ ਮੈਂ ਹੱਥ ਚੱਕਣਾ ਵੀ ਟਰੱਕਾਂ ਵਾਲਿਆਂ ਨੂੰ ਖਾਸ ਕਰਕੇ, ਜਿਹੜਾ ਮਰਜ਼ੀ ਹੋਵੇ। ਪਰ ਹੱਥ ਚੱਕਣ ਵਾਲੀ ਬਿਮਾਰੀ ਆਪਣੇ ਵਾਲੇ ਬਾਈ ਥੋੜ੍ਹਾ ਜਿਹਾ ਹੈਗਾ, ਕੋਈ ਵਿੱਚੋਂ ਵਿੱਚੋਂ ਨਹੀਂ ਉਹ ਕਰਦੇ ਨਹੀਂ, ਹੱਥ ਨਹੀਂ ਚੱਕਦੇ, ਭਾਵੇਂ ਆਪਣਾ ਬੰਦਾ ਭਾਵੇਂ ਗੋਰਾ, ਨਹੀਂ ਕਰਦੇ। ਚਲੋ ਆਪਦਾ ਆਪਦੇ ਵਿਚਾਰ ਹੈ। ਪਰ ਧੁੱਪ ਲੱਗੀ ਆ, ਬਹੁਤ ਸੋਹਣਾ ਵਾ। ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ। ਆ ਗਏ ਆਪਾਂ ਲੈਵਨ ਦੇ ਵਿੱਚ, ਲੈਵਨ ਛੋਟੇ ਛੋਟੇ ਟਾਊਨ ਆ, ਮਤਲਬ ਮਾਰਕੀਟ ਵਾਹਵਾ ਤਕੜੀ ਆ ਇਹਨਾਂ ਦੀ ਨਾ, ਲੈਵਨ। ਲਓ ਜੀ, ਵੈਲਿੰਗਟਨ ਪਹੁੰਚਦੇ ਸਾਰ ਹੀ ਟ੍ਰੈਫਿਕ ਮਿਲ ਗਿਆ ਆਪਾਂ ਨੂੰ। ਆਪਾਂ ਜਾਣਾ ਹੈਗਾ ਲੋਅਰ ਹੱਟ। ਇਹ ਦੋ ਹੱਟ ਆ, ਅੱਪਰ ਹੱਟ ਤੇ ਲੋਅਰ ਹੱਟ। ਉੱਥੇ ਡਿਲੀਵਰੀ ਕਰਕੇ ਤੇ ਫੇਰ ਆਪਾਂ 10 ਘੰਟੇ ਦੀ ਬ੍ਰੇਕ ਲੈਣੀ ਆ। ਸੂਰਜ ਪੂਰਾ ਆ ਗਿਆ, ਧੁੱਪ ਨਿਕਲ ਆਈ ਹੈ, ਟ੍ਰੈਫਿਕ ਦੇ ਵਿੱਚ ਜਾ ਰਹੇ ਆ।
ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਵਿਖਾਇਆ ਆਪਾਂ, ਜਿੰਨਾ ਕੁ ਸਫ਼ਰ ਥੋੜਾ ਬਹੁਤਾ ਵਿਖਾਇਆ ਵੀ। ਹੁਣ ਜਿਵੇਂ ਰੈਗੂਲਰ ਵੀਡੀਓ ਪਾਇਆ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹੁੰਚਦੀ ਰਹੇ ਟਾਈਮ ਤੋਂ ਟਾਈਮ। ਤੇ ਵੀਡੀਓ ਕਿੱਦਾਂ ਦੀਆਂ ਬਣਦੀਆਂ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਵੀ ਨਾਲ ਦੀ ਨਾਲ ਇਨਫੋਰਮੇਸ਼ਨ ਜਿਵੇਂ ਜਿਵੇਂ ਆਊਗੀ, ਵੱਧ ਤੋਂ ਵੱਧ ਦਿਆ ਕਰਾਂਗੇ। ਹੁਣ ਇੱਕ ਤਾਂ ਇਹ ਆਪਾਂ ਨਾਈਟ 'ਚ ਸ਼ੁਰੂ ਕੀਤਾ ਤੇ ਰਾਤ ਨੂੰ ਜ਼ਿਆਦਾ ਫਿਰ ਥੋੜਾ ਜਿਹਾ ਕੋ ਵਿਖਾਉਣ ਨੂੰ ਘੱਟ ਹੁੰਦਾ ਵਾ। ਆਪਾਂ 10 ਕੁ ਵਜੇ, 10:30 ਵਜੇ ਸ਼ੁਰੂ ਕੀਤਾ ਤਕਰੀਬਨ, ਤੇ ਹੁਣ 9:15 ਹੋ ਚੱਲੇ ਆ ਤੇ ਵੈਲਿੰਗਟਨ ਆ ਗਏ ਆ। ਇੱਥੇ ਖਾਲੀ ਖੂਲੀ ਕਰਾ ਕੇ ਹੁਣ ਇੱਥੇ ਪਾਰਕ ਕਰਨਾ ਵਾ। ਤੇ ਫਿਰ 10 ਘੰਟੇ ਬ੍ਰੇਕ ਜਦੋਂ ਵੀ ਫਿਨਿਸ਼ ਹੋਊਗੀ, ਉਦੋਂ ਆਪਾਂ ਚੱਲਾਂਗੇ। ਉਹ ਤੋਂ ਬਾਅਦ ਵਾਲਾ ਫਿਰ ਆਪਾਂ ਵਾਪਸੀ ਤੇ ਵੈਲਿੰਗਟਨ ਤੋਂ ਆਕਲੈਂਡ ਦਾ ਉਹ ਸਫ਼ਰ ਤੁਹਾਨੂੰ ਵਿਖਾਵਾਂਗੇ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਚੈਨਲ ਤੇ ਜੇ ਨਵੇਂ ਆ, ਸਬਸਕ੍ਰਾਈਬ ਜਰੂਰ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।